Aura ਸ਼ਬਦ ਤੁਸੀਂ ਬਹੁਤ ਸੁਣਿਆ ਹੋਣਾ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਵੀ Aura ki hunda hai। Aura ਮਤਲਬ ਇੱਕ ਇਨਸਾਨ ਦੇ ਆਸ-ਪਾਸ ਇਰਦ-ਗਿਰਦ ਉਹ ਐਨਰਜੀ, ਉਹ ਰੋਸ਼ਨੀ ਹੈ ਜੋ ਇਨਸਾਨ ਨੂੰ ਆਪਾਂ ਨੂੰ ਪਹਿਚਾਨਣ ਦੇ ਵਿੱਚ ਹੈਲਪ ਕਰਦੀ। Aura ਅੱਜ ਕੱਲ੍ਹ ਬਹੁਤ ਕਾਮਨ ਵਰਤਿਆ ਜਾਣ ਵਾਲਾ ਸ਼ਬਦ ਹੈ ਕਿ ਸਾਡਾ Aura ਵਧੀਆ ਹੈ ਜਾਂ ਨਹੀਂ ਵਧੀਆ। ਅੱਜ ਆਪਾਂ ਐਕਸਪਲੇਨ ਕਰਾਂਗੇ ਕਿ Aura ਹੁੰਦਾ ਕੀ ਹੈ ਤੇ ਇਹ ਕਿਵੇਂ ਕੰਮ ਕਰਦਾ ਆ। Aura ਹਰ ਇਨਸਾਨ ਦੇ ਆਸ-ਪਾਸ ਇੱਕ ਰੌਸ਼ਨੀ, ਕੁਛ ਰੰਗ ਜਿਹੜੇ ਆਪਣੇ ਇੱਕ ਐਨਰਜੀ ਹੈ ਜਿਹੜੀ ਆਪਣੇ ਆਲੇ ਦੁਆਲੇ ਘੁੰਮਦੀ ਹੈ, ਉਹਨੂੰ ਆਪਾਂ Aura ਕਹਿੰਦੇ ਹਾਂ। ਐਨਰਜੀ ਹੈ ਜਿਹੜੀ ਉਹਦੇ ਵਿੱਚ ਪੋਜ਼ੀਟਿਵਿਟੀ ਵੀ ਹੋ ਸਕਦੀ ਹੈ, ਨੈਗੇਟਿਵਿਟੀ ਵੀ ਹੋ ਸਕਦੀ ਹੈ। ਆਪਾਂ ਕਈ ਵਾਰੀ ਸੋਚਦੇ ਹਾਂ ਯਾਰ ਵੀ ਜਦੋਂ ਆਪਾਂ ਕਿਸੇ ਗੱਲ ਦੇ ਵਿੱਚ ਸਟ੍ਰੈਸ ਲੈਂਦੇ ਹਾਂ ਜਾਂ ਕਿਸੇ ਗੱਲ ਦੀ ਆਪਾਂ ਨੂੰ ਟੈਨਸ਼ਨ ਹੁੰਦੀ ਹੈ, ਤਾਂ ਆਪਾਂ ਇੱਕ ਇਨਸਾਨ ਨਾਲ ਕਿਸੇ ਨਾਲ ਗੱਲ ਸ਼ੇਅਰ ਕਰਦੇ ਹਾਂ, ਤਾਂ ਆਪਾਂ ਨੂੰ ਐਂ ਲੱਗਦਾ ਯਾਰ ਇਸ ਇਨਸਾਨ ਨਾਲ ਗੱਲ ਕਰਕੇ ਨਾ ਬੜਾ ਸਕੂਨ ਜਿਹਾ ਮਿਲਦਾ। ਤਾਂ ਇਹਦਾ ਮਤਲਬ ਇਹ ਹੁੰਦਾ ਹੈ ਵੀ ਜਿਹੜਾ ਉਸ ਬੰਦੇ ਦਾ Aura ਆ ਉਹ ਬੜਾ ਪੋਜ਼ੀਟਿਵ ਆ, ਉਹ ਬਹੁਤ ਵਧੀਆ ਇਨਸਾਨ ਆ। ਕਈ ਵਾਰੀ ਕੀ ਹੁੰਦਾ, ਇੱਕ ਹੋਰ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਆਪਾਂ ਕਈ ਵਾਰੀ ਕਿਸੇ ਨੂੰ ਫਸਟ ਟਾਈਮ ਮਿਲ ਰਹੇ ਹੁੰਦੇ ਆ ਤੇ ਉਹ ਇਨਸਾਨ ਆਪਣੇ ਨਾਲ ਜ਼ਿਆਦਾ ਬੋਲਦਾ ਵੀ ਨਹੀਂ, ਕੋਈ ਜ਼ਿਆਦੀ ਕਨਵਰਸੇਸ਼ਨ ਨਹੀਂ ਕਰਦਾ, ਹੈਲੋ ਹਾਈ ਕਰਦਾ ਆ, ਤੇ ਆਪਾਂ ਨੂੰ ਫਿਰ ਵੀ ਉਹਦੇ ਜਾਣ ਬਾਅਦ ਐਦਾਂ ਮਹਿਸੂਸ ਹੁੰਦਾ ਆ ਕਿ ਯਾਰ ਬੜਾ ਵਧੀਆ ਇਨਸਾਨ ਸੀਗਾ, ਬਟ ਆਪਾਂ ਤਾਂ ਉਹਦੇ ਨਾਲ ਇੰਨੀ ਗੱਲ ਕੀਤੀ ਹੋਈ ਨਹੀਂ, ਪਰ ਆਪਾਂ ਨੂੰ ਪਤਾ ਕਿਵੇਂ ਲੱਗਿਆ? ਉਹਦੇ ਔਰੇ ਬਾਰੇ, ਕਿਉਂਕਿ ਜਿਹੜਾ ਉਹਦਾ Aura ਸੀ ਉਹ ਬੜਾ ਸਟਰੋਂਗ ਸੀ। ਔਰੇ ਕਰਕੇ ਹੀ ਆਪਾਂ ਨੂੰ ਉਹਦੇ ਬਾਰੇ ਪਤਾ ਲੱਗੂਗਾ। ਸ਼ਕਤੀ ਹੈ ਜਿਹੜੀ ਆਪਣੇ ਆਸ-ਪਾਸ ਰਹਿੰਦੀ ਹੈ, ਇਹ ਆਪਾਂ ਨੂੰ ਦਿਖਦੀ ਨਹੀਂ ਹੈਗੀ, ਬਟ ਆਪਾਂ ਨੂੰ ਫੀਲ ਜ਼ਰੂਰ ਹੁੰਦੀ ਹੈ। ਤੇ ਕਈ ਇਨਸਾਨਾਂ ਦਾ ਜਿਹੜਾ Aura ਹੁੰਦਾ ਆ ਉਹ ਬੜਾ ਬੈਡ ਜਿਹਾ ਹੁੰਦਾ ਆ। ਆਪਾਂ ਉਹਦੀ ਗੱਲ ਸੁਣਦੇ ਸਾਰ ਨਿਰਾਸ਼ ਹੋ ਜਾਂਦੇ ਆ, ਯਾਰ ਕਿਹਦਾ ਨਾਮ ਲੈ ਤਾ ਹਨਾ, ਯਾਰ ਮੈਨੂੰ ਉਹ ਬੰਦਾ ਪਸੰਦ ਨਹੀਂ ਹੈਗਾ। ਇਹਦਾ ਮਤਲਬ ਹੈ ਉਹਦਾ ਜਿਹੜਾ Aura ਆ ਉਹ ਠੀਕ ਨਹੀਂ ਹੈਗਾ। ਮੇਰੇ ਖਿਆਲ ਨਾਲ ਤੁਸੀਂ ਔਰੇ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਹੁਣ ਔਰੇ ਨੂੰ ਆਪਾਂ ਸਟਰੋਂਗ ਕਿੱਦਾਂ ਕਰਦੇ ਹਾਂ? Aura ਮੈਡੀਟੇਸ਼ਨ, ਸਟ੍ਰੈਸ ਫ੍ਰੀ ਰਹਿਣਾ, ਚੰਗੇ ਵਿਚਾਰ, ਪਰਮਾਤਮਾ ਦੀ ਨਾਮ ਨੂੰ ਜਪਣਾ ਜਾਂ ਚੰਗੀਆਂ ਗੱਲਾਂ ਕਰਨੀਆਂ, ਚੰਗੇ ਵਿਚਾਰ ਕਰਨੇ, ਚੰਗੇ ਲੋਕਾਂ 'ਚ ਰਹਿਣਾ, ਜਿਹੜਾ ਆਪਣਾ ਜਿਹੜਾ Aura ਆ ਉਹ ਹਮੇਸ਼ਾ ਸਟਰੋਂਗ ਹੁੰਦਾ ਆ। ਤੇ ਇਹ ਆਪਣਾ ਇਹ Aura ਨੈਗੇਟਿਵ ਕਦੋਂ ਹੁੰਦਾ ਆ? ਆਪਾਂ ਨੂੰ ਕਿਸੇ ਨਾਲ ਨਫ਼ਰਤ ਹੋ ਜਾਣਾ, ਆਪਣੇ ਵਿਚਾਰਾਂ ਦਾ ਬਦਲ ਜਾਣਾ, ਆਪਣੇ ਮਨ ਦੇ ਵਿੱਚ ਨੈਗੇਟਿਵ ਵਿਚਾਰ ਆਉਣਾ, ਕਿਸੇ ਪ੍ਰਤੀ ਆਪਾਂ ਨੂੰ ਕੋਈ ਬਦਲੇ ਦੀ ਭਾਵਨਾ, ਜਦੋਂ ਆਪਾਂ ਬਹੁਤ ਜ਼ਿਆਦਾ ਝੂਠ ਬੋਲਦੇ ਹਾਂ, ਹਰ ਗੱਲ 'ਤੇ ਕਿਸੇ ਨਾਲ ਕਿਸੇ ਨਾ ਕਿਸੇ ਨਾਲ ਆਪਾਂ ਬੁਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜਿਹੜਾ ਆਪਣਾ Aura ਆ ਉਹ ਵੀਕ ਹੋ ਜਾਂਦਾ ਆ।
ਇਨਸਾਨ ਨੂੰ ਉਹਦੀ ਸ਼ਕਲ ਤੇ ਉਹਦੇ ਕੱਪੜੇ ਤੋਂ ਜੱਜ ਨਹੀਂ ਕੀਤਾ ਜਾ ਸਕਦਾ, ਉਹਦੇ ਔਰੇ ਤੋਂ ਜੱਜ ਕੀਤਾ ਜਾਂਦਾ ਆ। ਤੇ ਇੱਕ ਗੱਲ ਯਾਦ ਰੱਖਿਓ, ਲੋਕ ਤੁਹਾਡੇ ਕੱਪੜਿਆਂ ਨੂੰ, ਤੁਹਾਡੀ ਸ਼ਕਲ ਨੂੰ ਭੁੱਲ ਜਾਣਗੇ, ਬਟ ਤੁਹਾਡੇ ਔਰੇ ਨੂੰ ਕਦੇ ਨਹੀਂ ਭੁੱਲਣਗੇ, ਕਿਉਂਕਿ ਜਦੋਂ ਵੀ ਤੁਸੀਂ ਕਿਸੇ ਨੂੰ ਮਿਲਦੇ ਹੋ ਤਾਂ ਤੁਹਾਡੇ ਜਿਹੜੇ ਅੰਦਰਲੇ ਜਿਹੜੇ ਵਿਚਾਰ ਨੇ ਉਹ ਸਹੀ ਹੋਣੇ ਚਾਹੀਦੇ ਨੇ, ਤਾਂ ਹੀ ਤੁਹਾਡਾ ਜਿਹੜਾ Aura ਆ ਉਹ ਬਿਲਕੁਲ ਸਹੀ ਹੋਊਗਾ।